ਸਰਦੀ ਦਾ ਮੌਸਮ ਸ਼ੁਰੂ ਹੁੰਦਿਆਂ ਹੀ ਸੰਘਣੀ ਧੁੰਦ ਦਾ ਵੀ ਕਹਿਰ ਸਾਹਮਣੇ ਆਇਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਰਦੀ ਦਾ ਮੌਸਮ ਸ਼ੁਰੂ ਹੁੰਦਿਆਂ ਹੀ ਸੜਕ ਹਾਦਸਿਆਂ ਵਿੱਚ ਵੀ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਬੀਤੀ ਦੇਰ ਰਾਤ ਸੰਘਣੀ ਧੁੰਦ ਦੇ ਕਾਰਨ ਬਠਿੰਡਾ ਨੈਸ਼ਨਲ ਹਾਈਵੇ ਤੇ ਤਿੰਨ ਤੋਂ ਚਾਰ ਗੱਡੀਆਂ ਆਪਸ ਵਿੱਚ ਟਕਰਾਈਆਂ। ਇਸ ਸਾਲ ਦਾ ਸੰਘਣੀ ਧੁੰਦ ਦਾ ਇਹ ਪਹਿਲਾ ਵੱਡਾ ਹਾਦਸਾ ਸਾਹਮਣੇ ਆਇਆ ਹੈ। ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਤੇ ਲੋਕਾਂ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ ਨੇ। ਟੱਕਰ ਤੋਂ ਬਾਅਦ ਸੜਕ ਵਿਚਾਲੇ ਪਲਟੀ ਐਸਯੂਵੀ ਗੱਡੀ ਨੂੰ ਸਮਾਜ ਸੇਵੀ ਸੰਸਥਾ ਵੱਲੋਂ ਚੱਕ ਕੇ ਪਾਸੇ ਕੀਤਾ ਗਿਆ।
ਅੱਜ ਮੈਨੂੰ ਕਾਲ ਆਈ ਸੀ ਤਕਰੀਬਨ ਪੌਣੇ ਕੁ ਦੋ ਵਜੇ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਛੈਣੇ ਵਾਲੇ ਕੋਲੇ ਇੱਕ ਫੌਜੀ ਢਾਬਾ, ਉੱਥੇ ਐਕਸੀਡੈਂਟ ਹੋ ਚੁੱਕਿਆ। ਤਾਂ ਐਕਸ ਯੂ ਵੀ ਪਲਟੀ ਖਾ ਗਈ ਸੀ, ਇਹਦੇ ਚਾਰੇ ਟਾਇਰ ਉੱਪਰ ਸੀ ਤੇ ਰੋਡ ਦੇ ਵਿਚਾਲੇ ਪਈ ਸੀ ਇਹ। ਇਹਨੂੰ ਚੱਕ ਕੇ ਸਾਈਡ ਤੇ ਕੀਤਾ। ਮਾਲਕ ਦੀ ਦਇਆ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਕਿਸੇ ਦੇ ਕੋਈ ਸੱਟ ਫੇਟ ਨਹੀਂ ਵੱਜੀ, ਪਰ ਆਹ ਗੱਡੀ ਸਾਰੀ ਖਤਮ ਹੀ ਆ। ਇਹਦੇ ਨਾਲ ਨਾਲ ਅੱਗੇ ਇੱਕ ਘੋੜਾ ਖੜ੍ਹਾ ਗਾ, ਅੱਗੇ ਇੱਕ ਘੋੜਾ ਖੜ੍ਹਾ ਗਾ, ਉਹ ਵੱਜਿਆ ਕਿ ਇੱਕ ਕੈਂਟਰ ਹੈਗਾ, ਉਹ ਵੱਜਿਆ ਗਾ। ਇੱਕ ਗੱਡੀ ਚਲੀ ਗਈ, ਉਹਨਾਂ ਨੇ ਰੋਕੀ ਨਹੀਂ ਗੀ, ਉਹ ਚਲੀ ਗਈ। ਤਿੰਨ ਤੋਂ ਚਾਰ ਗੱਡੀਆਂ ਭਿੜੀਆਂ, ਬਹੁਤ ਜ਼ਿਆਦਾ ਧੁੰਦ ਆ। ਦੇਖੋ ਤੁਸੀਂ ਚਾਰ ਚੁਫੇਰੇ ਕੁਛ ਨਹੀਂ ਦਿਸ ਰਿਹਾ, ਬਹੁਤ ਜ਼ਿਆਦਾ ਧੁੰਦ ਆ। ਤਾਂ ਮੇਰਾ ਵੀਰ, ਜੇ ਕੋਈ ਜ਼ਰੂਰੀ ਕੰਮ ਹੋਵੇ ਤਾਂ ਹੀ ਪਿੰਡ ਬ- ਘਰੋਂ ਬਾਹਰ ਨਿਕਲਿਓ ਅਣਸਰਦੇ ਨੂੰ, ਨਹੀਂ ਬਹੁਤ ਜ਼ਿਆਦਾ ਬੁਰਾ ਹਾਲ ਹੈਗਾ, ਕੁਛ ਵੀ ਨਹੀਂ ਦੀਂਹਦਾ ਰੋਡ ਤੇ। ਆ ਸੜਕ ਸੁਰੱਖਿਆ ਵਾਲੇ ਫੋਰਸ ਵਾਲੇ ਬੁਲਾਏ ਸੀ ਮੈਂ, ਉਹ ਵੀ ਅੱਗੇ ਟੱਪ ਗਏ ਵਿਚਾਰੇ। ਉਹ ਹੁਣ ਛੈਣੇ ਵਾਲੇ ਤੋਂ ਮੁੜ ਕੇ ਆਉਣਗੇ, ਬਹੁਤ ਅੱਗੇ ਚਲੇ ਗਏ। ਉਹ ਵੀ ਫੋਨ ਕਰੀ ਜਾਂਦੇ ਆ ਵੀ ਕਿੱਥੇ ਜੀ, ਉਹਨਾਂ ਨੂੰ ਪੁੱਠਾ ਸੱਦਿਆ ਗਾ ਹੁਣ। ਬਹੁਤ ਜ਼ਿਆਦਾ ਧੁੰਦ ਆ ਗਈ, ਬਹੁਤ ਹੀ ਜ਼ਿਆਦਾ ਧੁੰਦ। ਅੱਜ ਮੈਨੂੰ ਕਾਲ ਆਈ ਸੀ ਤਕਰੀਬਨ ਪੌਣੇ ਕੁ ਦੋ ਵਜੇ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਛੈਣੇ ਵਾਲੇ ਕੋਲੇ ਇੱਕ ਫੌਜੀ ਢਾਬਾ, ਉੱਥੇ ਐਕਸੀਡੈਂਟ ਹੋ ਚੁੱਕਿਆ। ਤਾਂ ਐਕਸ ਯੂ ਵੀ ਪਲਟੀ ਖਾ ਗਈ ਸੀ, ਇਹਦੇ ਚਾਰੇ ਟਾਇਰ ਉੱਪਰ ਸੀ ਤੇ ਰੋਡ ਦੇ ਵਿਚਾਲੇ ਪਈ ਸੀ ਇਹ। ਇਹਨੂੰ ਚੱਕ ਕੇ ਸਾਈਡ ਤੇ ਕੀਤਾ। ਮਾਲਕ ਦੀ ਦਇਆ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਕਿਸੇ ਦੇ ਕੋਈ ਸੱਟ ਫੇਟ ਨਹੀਂ ਵੱਜੀ, ਪਰ ਆਹ ਗੱਡੀ ਸਾਰੀ ਖਤਮ ਹੀ ਆ। ਇਹਦੇ ਨਾਲ ਨਾਲ ਅੱਗੇ ਇੱਕ ਘੋੜਾ ਖੜ੍ਹਾ ਗਾ, ਅੱਗੇ ਇੱਕ ਘੋੜਾ ਖੜ੍ਹਾ ਗਾ, ਉਹ ਵੱਜਿਆ ਕਿ ਇੱਕ ਕੈਂਟਰ ਹੈਗਾ, ਉਹ ਵੱਜਿਆ ਗਾ। ਇੱਕ ਗੱਡੀ ਚਲੀ ਗਈ, ਉਹਨਾਂ ਨੇ ਰੋਕੀ ਨਹੀਂ ਗੀ, ਉਹ ਚਲੀ ਗਈ। ਤਿੰਨ ਤੋਂ ਚਾਰ ਗੱਡੀਆਂ ਭਿੜੀਆਂ, ਬਹੁਤ ਜ਼ਿਆਦਾ ਧੁੰਦ ਆ। ਦੇਖੋ ਤੁਸੀਂ ਚਾਰ ਚੁਫੇਰੇ ਕੁਛ ਨਹੀਂ ਦਿਸ ਰਿਹਾ, ਬਹੁਤ ਜ਼ਿਆਦਾ ਧੁੰਦ ਆ। ਤਾਂ ਮੇਰਾ ਵੀਰ, ਜੇ ਕੋਈ ਜ਼ਰੂਰੀ ਕੰਮ ਹੋਵੇ ਤਾਂ ਹੀ ਪਿੰਡ ਬ- ਘਰੋਂ ਬਾਹਰ ਨਿਕਲਿਓ ਅਣਸਰਦੇ ਨੂੰ, ਨਹੀਂ ਬਹੁਤ ਜ਼ਿਆਦਾ ਬੁਰਾ ਹਾਲ ਹੈਗਾ, ਕੁਛ ਵੀ ਨਹੀਂ ਦੀਂਹਦਾ ਰੋਡ ਤੇ। ਆ ਸੜਕ ਸੁਰੱਖਿਆ ਵਾਲੇ ਫੋਰਸ ਵਾਲੇ ਬੁਲਾਏ ਸੀ ਮੈਂ, ਉਹ ਵੀ ਅੱਗੇ ਟੱਪ ਗਏ ਵਿਚਾਰੇ। ਉਹ ਹੁਣ ਛੈਣੇ ਵਾਲੇ ਤੋਂ ਮੁੜ ਕੇ ਆਉਣਗੇ, ਬਹੁਤ ਅੱਗੇ ਚਲੇ ਗਏ। ਉਹ ਵੀ ਫੋਨ ਕਰੀ ਜਾਂਦੇ ਆ ਵੀ ਕਿੱਥੇ ਜੀ, ਉਹਨਾਂ ਨੂੰ ਪੁੱਠਾ ਸੱਦਿਆ ਗਾ ਹੁਣ। ਬਹੁਤ ਜ਼ਿਆਦਾ ਧੁੰਦ ਆ ਗਈ, ਬਹੁਤ ਹੀ ਜ਼ਿਆਦਾ ਧੁੰਦ।